ਇਹ ਵੀ ਨਾ ਦੇਖੇ ਵੀ ਇਹ ਲੰਗਰ ਛਕਣ ਦਾ ਅਧਿਕਾਰੀ ਹੈ ਜਾਂ ਅਨਅਧਿਕਾਰੀ ਹੈ। ਇੱਕ ਵਾਰੀ ਮਹਾਂਪੁਰਸ਼ਾਂ ਦੇ ਨਾਲ ਸੀ ਅਸੀਂ, ਤੇ ਉੱਥੇ ਉਹ ਕੋਈ ਸ਼ਰਾਬ ਪੀਣ ਵਾਲਾ ਸ਼ਰਾਬੀ ਲੰਗਰ 'ਚ ਆ ਗਿਆ, ਤੇ ਕੁਝ ਸਿੰਘ ਬੜੇ ਗਰਮ ਫਟਾਫਟ ਡੰਡੇ ਚੁੱਕ ਲਿਆਏ ਵੀ ਸ਼ਰਾਬੀ ਨੂੰ ਕੁੱਟਣਾ। ਉਹ ਮਹਾਂਪੁਰਸ਼ ਕਹਿੰਦੇ, ਭਾਈ ਇਹ ਪ੍ਰਸ਼ਾਦਾ ਛਕਣ ਆਇਆ, ਦੋ ਪ੍ਰਸ਼ਾਦੇ ਇਹਨੂੰ ਦਿਓ, ਇਹ ਛਕ ਕੇ ਜਾਵੇ। ਤੁਸੀਂ ਇਹਨੂੰ ਕੁੱਟੋਗੇ, ਮਾਰੋਗੇ, ਰੌਲਾ ਪਾਓਗੇ, ਇਹਦੇ ਅੰਦਰ ਜਿਹੜਾ ਭਗਵਾਨ ਬੈਠਾ ਉਹ ਭੁੱਖਾ ਰਹੇਗਾ। ਇਸ ਕਰਕੇ ਸਾਧ ਸੰਗਤ ਜੀ, ਜਿਹੜੇ ਗੁਰੂ ਕੇ ਪਿਆਰੇ ਨੇ ਨਾ, ਉਹ ਤੇ ਲੰਗਰ ਦੇ ਵਿੱਚ ਪਾਤਰ ਅਪਾਤਰ ਵੀ ਨਹੀਂ ਦੇਖਦੇ, ਇਹ ਨਹੀਂ ਦੇਖਦੇ ਵੀ ਇਹ ਦੁਸ਼ਮਣ ਹੈ। ਪੰਥ ਪ੍ਰਕਾਸ਼ ਵਿੱਚ ਆਉਂਦਾ ਨਾ, ਕਹਿੰਦੇ ਜਦੋਂ ਖਾਲਸਾ ਕਿਤੇ 8ਵੇਂ 7ਵੇਂ ਦਿਨ ਜੰਗਲਾਂ ਦੇ ਵਿੱਚ ਲੰਗਰ ਪਕਾਉਂਦਾ ਸੀ ਤੇ ਫਿਰ ਨਗਾਰੇ ਤੇ ਚੋਭਾ ਮਾਰ ਕੇ ਆਵਾਜ਼ ਦਿੰਦਾ ਸੀ, ਦੇਤ ਆਵਾਜ਼ਾਂ ਭੂਖਾ ਕੋਈ, ਆਓ ਦੇਗ ਤਿਆਰ ਗੁਰ ਹੋਈ। ਆਵਾਜ਼ ਦਿੰਦੇ, ਭਾਈ ਗੁਰੂ ਕਾ ਲੰਗਰ ਤਿਆਰ ਹੈ, ਜੇ ਕੋਈ ਭੁੱਖਾ ਤੇ ਆ ਜਾਓ ਛਕ ਲਓ। ਤਿਸੀ ਸਮੇਂ ਦੁਸ਼ਮਣ ਚਲ ਆਵੈ, ਜਾਨ ਮੀਤ ਸਮ ਤਾਹਿ ਛਕਾਵੈ। ਉਸ ਵੇਲੇ ਅਬਦਾਲੀ ਦੇ ਵੀ ਸਿਪਾਹੀ ਆ ਜਾਂਦੇ ਸੀ, ਉਹਨਾਂ ਨੂੰ ਵੀ ਮਿੱਤਰ, ਆਓ ਜੀ ਭਰਾ ਜੀ ਬਹਿ ਜਾਓ ਛਕ ਲਓ, ਉਹਨਾਂ ਨੂੰ ਵੀ ਸਿੰਘ ਲੰਗਰ ਛਕਾਉਂਦੇ ਸੀ। ਕਹਿੰਦੇ ਇਹੋ ਜਿਹੀ ਅਵਸਥਾ ਹੋਵੇ ਲੰਗਰ ਛਕਾਉਣ ਵਾਲੇ ਦੀ, ਉਹ ਪਾਤਰ ਅਪਾਤਰ ਊਚ ਨੀਚ ਕੋਈ ਨਾ ਵੇਖੇ।